ਆਦਮੀ ਪਾਰਟੀ ਹੈ, ਸਿੱਧੀ ਗੱਲ ਹੈ। ਝਾੜੂ ਬੀਬੀ ਜੀ ਦੋ ਮਿੰਟ, ਫਿਰ ਮੈਂ ਵਾਪਸ ਨਹੀਂ ਆਉਣਾ, ਇਲੈਕਸ਼ਨਾਂ ਤੋਂ ਬਾਅਦ ਆਉਂਗਾ ਤੇਰਾ ਧੰਨਵਾਦ ਕਰਨ ਵਾਸਤੇ। ਅੱਜ ਸੁਣ ਲਾ ਦਸ ਮਿੰਟ ਤੇ ਟਾਈਮ ਹੈ ਮੇਰੀ ਮਾਂ ਬਣ ਕੇ। ਫਿਰ ਆਪਦੀ ਸਹੇਲੀ ਨਾਲ ਅੱਧੇ ਘੰਟੇ ਬਾਅਦ ਭਾਵੇਂ ਜਿੰਨੀਆਂ ਮਰਜ਼ੀ ਜੱਫੀਆਂ ਪਾਈ ਜਾਈਂ, ਕੋਈ ਇਤਰਾਜ਼ ਨਹੀਂ। ਸੋ ਇੱਕ ਝਾੜੂ ਵਾਲੇ ਆਏ, ਉਹਨਾਂ ਨੇ ਕਿਹਾ ਕਿ ਇਹ ਸਾਰੇ ਬੇਈਮਾਨ ਹੈ, ਅਸੀਂ ਬੜੇ ਚੰਗੇ ਹਾਂ ਤੇ ਸਾਨੂੰ ਵੋਟਾਂ ਪਾਓ। ਲੋਕ ਥੱਕ ਗਏ ਸੀ, ਲੋਕਾਂ ਨੇ ਆਖਿਆ ਸ਼ਾਇਦ ਇਹ ਚੰਗੇ ਹੋਣਗੇ। ਬਾਨਵੇਂ ਸੀਟਾਂ ਜਿਤਾਤੀਆਂ, ਕੋਈ ਮਾਣੂਕੇ ਆਈ, ਕੋਈ ਹੋਰ ਆਇਆ, ਸਾਰਿਆਂ ਨੂੰ ਵੋਟਾਂ ਪਾ ਪਾ ਕੇ ਜਿਤਾਤਾ। ਪਰ ਤੁਹਾਨੂੰ ਬੀਬੀ ਮਿਲੀ ਉਸ ਤੋਂ ਬਾਅਦ ਇੱਕ ਹਜ਼ਾਰ ਰੁਪਏ ਦਾ ਵਾਅਦਾ ਕੀਤਾ, ਤੁਸੀਂ ਧੂੜ ਪੱਟਤੀ ਸਾਡੀ, ਹਜ਼ਾਰ ਦੇਊ ਕੁੜੇ ਭਗਵੰਤ ਮਾਨ, ਕੁੜੇ ਹਜ਼ਾਰ ਦੇਊ, ਲੈ ਲਿਆ ਹਜ਼ਾਰ। ਹਜ਼ਾਰ ਤਾਂ ਕੀ ਆਉਣਾ ਸੀ, ਹੋਰ ਸਾਰਾ ਕੁਝ ਬੰਦ ਹੋ ਗਿਆ। ਸਾਡਾ ਹਜ਼ਾਰ ਦਿੱਤਾ ਭੁੱਲ ਗਏ ਤੁਸੀਂ ਲੋਕ। ਅਸੀਂ ਇੱਕ ਹਜ਼ਾਰ ਰੁਪਇਆ ਦਿੱਤਾ, ਅਸੀਂ ਪੈਨਸ਼ਨ ਪੰਜ ਸੌ ਰੁਪਇਆ ਹੁੰਦੀ ਸੀ, ਪੰਦਰਾਂ ਸੌ ਕਰਤੀ, ਹਜ਼ਾਰ ਰੁਪਇਆ ਮਹੀਨੇ ਦਾ ਅਸੀਂ ਦਿੰਦੇ ਰਹੇ। ਸ਼ਗਨ ਸਕੀਮ ਕੁੜੀ ਦੇ ਵਿਆਹ ਤੇ ਸੋਲਾਂ ਹਜ਼ਾਰ ਰੁਪਇਆ ਮਿਲਦਾ ਸੀ, ਅਸੀਂ ਇਕਵੰਜਾ ਹਜ਼ਾਰ ਕਰਤਾ। ਪਰ ਸਾਨੂੰ ਮਿਲਿਆ ਕੀ? ਤੁਹਾਡਾ ਕਿਰਾਇਆ ਬੱਸਾਂ ਦਾ ਮੁਫਤ ਕਰਤਾ। ਹੁਣ ਚੌੜੇ ਹੋ ਕੇ ਖੁਸ਼ ਹੋ ਕੇ ਚੜ੍ਹ ਜਾਂਦੇ ਹੋ ਵੀ ਆਹ ਬਾਪੂ ਵਾਲੀ ਬੱਸ ਆ ਗਈ, ਸਾਡੀ ਬੱਸ ਹੈ, ਆ ਲੈ ਆਧਾਰ ਕਾਰਡ। ਹੁਣ ਤੁਹਾਡੇ ਘਰ ਵਾਲਿਆਂ ਨੂੰ ਤੁਹਾਡੇ ਮਗਰ ਚੜ੍ਹਨਾ ਪੈਂਦਾ, ਨਹੀਂ ਤੁਹਾਨੂੰ ਆਪਦੇ ਘਰ ਵਾਲਿਆਂ ਦੇ ਮਗਰ ਚੜ੍ਹਨਾ ਪੈਂਦਾ ਸੀ। ਇਹ ਗੱਲ ਸੱਚੀ ਹੈ ਕਿ ਨਹੀਂ ਸੱਚੀ? ਪਰ ਸਾਨੂੰ ਮਿਲਿਆ ਕੀ? ਤੁਸੀਂ ਅਗਲੇ ਹਜ਼ਾਰ ਨੂੰ ਭੱਜ ਪਈਆਂ, ਸਾਡੇ ਵਾਲਾ ਆ ਬੱਸ ਭਜਾ ਲੈਂਦੇ ਹੋ, ਬੱਸ 'ਚ ਜੇ ਥਾਂ ਨਹੀਂ ਹੁੰਦੀ ਤਾਂ ਫਿਰ ਭਜਾਉਣੀ ਹੈ। ਹੁਣ ਅਗਲੀ ਵਾਰੀ ਹੋਰ ਬੱਸਾਂ ਲਿਆ ਕੇ ਪਾਵਾਂਗੇ। ਹੁਣ ਹੁਣ ਝਾੜੂ ਮਾਤਾ, ਹੁਣ ਝਾੜੂ ਦੀ ਸਰਕਾਰ ਹੈ। ਇਹ ਝਾੜੂ ਦੀ ਸਰਕਾਰ ਨੇ ਤਾਂ ਮੂਸੇ ਵਾਲਾ ਮਰਵਾਤਾ, ਤੇ ਹੁਣ ਉਹਨਾਂ ਦੇ ਘਰੇ ਫੇਰ ਪੁੱਤ ਜੰਮ ਪਿਆ ਤੇ ਪੁਲਿਸ ਵਾਲੇ ਭੇਜਤੇ ਵੀ ਦੱਸੋ ਇਹ ਪੁੱਤ ਜੰਮਿਆ ਕਿਵੇਂ ਹੈ, ਐਸ ਉਮਰ 'ਚ ਕਿਵੇਂ ਜੰਮਿਆ ਤੇ ਕਿਉਂ ਜੰਮਿਆ? ਵੀ ਜੰਮਿਆ ਕਿਸੇ ਨੇ, ਅਗਲਿਆਂ ਦੇ ਘਰੇ ਚਿਰਾਗ ਦੁਬਾਰੇ ਉਹਨਾਂ ਦੇ ਜਿਉਣ ਦਾ ਸਹਾਰਾ ਜੰਮ ਪਿਆ ਤੇ ਤੁਸੀਂ ਪੁਲਿਸ ਤੇ ਡਾਕਟਰ ਭੇਜਦੇ ਆ, ਸ਼ਰਮ ਹੋਣੀ ਚਾਹੀਦੀ, ਉਹ ਵੀ ਹਸਪਤਾਲ ਬੈਠੇ। ਇਹ ਹੁਣ ਬਦਲਾਅ ਦੀ ਸਰਕਾਰ ਹੈ। ਜੋ ਇਹਨਾਂ ਨੇ ਕੀਤਾ ਤੁਹਾਨੂੰ ਪਤਾ ਹੈ। ਸਿਆਣੇ ਕਹਿੰਦੇ ਆ ਬੇਬੇ, ਉਹ ਮਾਤਾ ਮਾਤਾ ਜੀ, ਸਿਆਣੇ ਕਹਿੰਦੇ ਸੁਨਿਆਰੇ ਉਸ ਦੇ ਜਾਓ ਜਿਹਨੂੰ ਜਾਣਦੇ ਹੋਈਏ।
ਸੁਨਿਆਰਾ ਖੋਟ ਤਾਂ ਪਾਊਗਾ ਹੀ ਪਾਊਗਾ, ਪਰ ਜਿਹੜਾ ਆਪਦਾ ਹੈ ਸੁਨਿਆਰਾ ਭਰਾ, ਉਹ ਖੋਟ ਘੱਟ ਪਾਊਗਾ ਤੇ ਉਧਾਰ ਵੀ ਕਰ ਲੂਗਾ, ਤੁਹਾਡਾ ਕੰਮ ਕਰ ਦੂਗਾ। ਜੇ ਨਵੀਂ ਦੁਕਾਨ ਵੇਖ ਕੇ ਸ਼ੀਸ਼ਿਆਂ ਵਾਲੀ ਵੜ ਗਏ ਨਾ, ਉਹਨੇ ਲੁੱਟ ਲੈਣਾ, ਅੱਧਾ ਹੀ ਖਾ ਜੂਗਾ। ਜਿਹੜਾ ਜਾਣਿਆ ਪਛਾਣਿਆ ਹੋਵੇ ਉਹਦੇ ਜਾਈਦਾ ਹੈ। ਕਾਂਗਰਸ ਪਾਰਟੀ ਜਾਣੀ ਪਛਾਣੀ ਹੈ, ਆਪਦਾ ਮਾਰੂ ਛਾਵੇਂ ਸਿੱਟੂ। ਇਹ ਨਵੀਂ ਪਾਰਟੀ ਤਾਂ ਮੁੜ ਕੇ ਲੱਭੀ ਨਹੀਂ ਥਿਆਈ ਨਾ। ਇਸ ਤੋਂ ਬਾਅਦ ਮਾਣੂਕੇ ਜੀ ਨੇ ਚੁਣਾਵ ਲੜਨਾ।